ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ, ਇੱਕ ਸੀਨੀਅਰ ਅਕਾਲੀ ਐਮਐਲਏ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ। ਕਿਹੜਾ ਇਹ ਐਮਐਲਏ ਸ਼ਾਮਲ ਹੋਇਆ ਤੇ ਕਿਵੇਂ Lok Point News ਦੀ ਖਬਰ ਤਸਦੀਕ ਹੋ ਰਹੀ ਹੈ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਆਖਰਕਾਰ ਕਿਹੜੇ ਅਕਾਲੀ ਸਾਬਕਾ ਐਮਐਲਏ ਨੂੰ ਭਗਵੰਤ ਮਾਨ ਪੱਟ ਕੇ ਲਿਜਾਣ 'ਚ ਕਾਮਯਾਬ ਹੋ ਗਏ ਹੈ। ਇਹ ਸਾਰੀ ਕਹਾਣੀ ਤੁਹਾਨੂੰ ਖੋਲ੍ਹ ਕੇ ਦੱਸਦਾ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਿਹੜਾ ਅਕਾਲੀ ਆਗੂ ਸ਼ਾਮਲ ਹੋਇਆ ਹੈ, ਇਸ ਖਬਰ ਤੇ ਜਾਣ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ, ਜੇਕਰ ਹਾਲੇ ਤੱਕ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲੈਣਾ ਤੇ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਵੀ ਦੱਬ ਲੈਣਾ ਤਾਂ ਜੋ ਨੋਟੀਫਿਕੇਸ਼ਨ ਤੁਹਾਡੇ ਤੱਕ ਵੇਲੇ ਸਿਰ ਅੱਪੜਦੇ ਰਹਿਣ। ਲਗਭਗ 8 ਦਿਨ ਪਹਿਲਾਂ ਤੁਹਾਨੂੰ Lok Point News ਨੇ ਇੱਕ ਖਬਰ ਦਿੱਤੀ ਸੀ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਇੱਕ ਅਕਾਲੀ ਆਗੂ, ਸਾਬਕਾ ਐਮਐਲਏ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਸਕਦਾ, ਤੇ ਅੱਜ ਉਹ ਖਬਰ ਐਨ ਇਨ ਬਿਨ ਸੱਚ ਸਾਬਤ ਹੋਈ ਹੈ। ਹਾਲਾਂਕਿ ਉਸ ਸਮੇਂ ਸੋਰਸਸ ਦੇ ਹਵਾਲੇ ਨਾਲ ਖਬਰ ਸੀ, ਪਰ ਉਹ ਖਬਰ ਨੂੰ ਪੱਕਿਆ ਹੁੰਦਿਆਂ ਇੱਕ ਹਫ਼ਤੇ ਦਾ ਸਮਾਂ ਲੱਗ ਗਿਆ ਹੈ। ਦਰਅਸਲ ਹਰਮੀਤ ਸਿੰਘ ਸੰਧੂ, ਸਾਬਕਾ ਅਕਾਲੀ ਵਿਧਾਇਕ ਤਰਨਤਾਰਨ, ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਖੁਦ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਪੰਜਾਬ ਇੰਚਾਰਜ ਮਨੀਸ਼ ਸਿਸੋਦੀਆ, ਖੇਮਕਰਨ ਤੋਂ ਵਿਧਾਇਕ ਸਰਵਣ ਸਿੰਘ ਧੁੰਨ ਤੇ ਡਿੰਪੀ ਢਿੱਲੋਂ ਵਿਧਾਇਕ ਗਿੱਦੜਬਾਹਾ ਨੇ ਖੁਦ ਹਰਮੀਤ ਸਿੰਘ ਸੰਧੂ ਦੀ ਸ਼ਮੂਲੀਅਤ ਚੰਡੀਗੜ੍ਹ ਵਿਖੇ ਆਮ ਆਦਮੀ ਪਾਰਟੀ 'ਚ ਕਰਵਾਈ ਹੈ। ਤੁਹਾਨੂੰ ਇਸੇ ਨਾਲ ਇੱਕ ਹੋਰ ਖਬਰ ਦਿੱਤੀ ਗਈ ਸੀ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਲਈ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋ ਸਕਦੇ ਹੈ। ਸ਼ਾਇਦ ਜਦੋਂ ਮੇਰੀ ਖਬਰ ਤੁਹਾਡੇ ਤੱਕ ਪਹੁੰਚੇ, ਉਸ ਵੇਲੇ ਤੱਕ ਹਰਮੀਤ ਸਿੰਘ ਸੰਧੂ ਨੂੰ ਜਾਂ ਤਾਂ ਉਮੀਦਵਾਰ ਐਲਾਨ ਦਿੱਤਾ ਜਾਵੇ ਜਾਂ ਫਿਰ ਉਹਨਾਂ ਨੂੰ ਇੰਚਾਰਜ ਲਾ ਦਿੱਤਾ ਜਾਵੇ, ਦੋਵਾਂ ਚੋਂ ਇੱਕ ਗੱਲ ਹੋ ਸਕਦੀ ਹੈ। ਪਰ ਇਹ ਗੱਲ ਕਨਫਰਮ ਹੁੰਦੀ ਹੋਈ ਨਜ਼ਰ ਆ ਰਹੀ ਹੈ ਕਿ ਹਰਮੀਤ ਸਿੰਘ ਸੰਧੂ ਤਰਨਤਾਰਨ ਦੀ ਜ਼ਿਮਨੀ ਚੋਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਤੌਰ ਤੇ ਲੜ ਸਕਦੇ ਨੇ। ਨਹੀਂ ਤਾਂ ਉਹਨਾਂ ਨੂੰ ਕੀ ਲੋੜ ਸੀ, ਚੰਗੇ ਭਲੇ, ਹਾਲਾਂਕਿ ਉਹ ਅਕਾਲੀ ਦਲ ਤੋਂ ਵੱਖ ਹੋ ਚੁੱਕੇ ਸੀ ਅਸਤੀਫਾ ਦੇਣ ਤੋਂ ਬਾਅਦ, ਕੀ ਲੋੜ ਸੀ ਉਹਨਾਂ ਨੂੰ ਆਮ ਆਦਮੀ ਪਾਰਟੀ ਚ ਆਉਣ ਦੀ? ਜੇ ਕੁਝ ਉਹਨਾਂ ਨੂੰ ਦਿਖਦਾ ਸੀ ਤਦੇ ਉਹ ਆਮ ਆਦਮੀ ਪਾਰਟੀ ਚ ਆਏ ਨੇ। ਹਰਮੀਤ ਸੰਧੂ ਨੇ ਤਰਨਤਾਰਨ ਤੋਂ ਜਿਹੜੀ ਪਿਛਲੀ 2022 ਦੀ ਚੋਣ ਹੋਈ ਹੈ, ਉਹਦੇ 'ਚ ਲਗਭਗ 40,000 ਵੋਟ ਲਈ ਹੈ ਤੇ 13,000 ਦੇ ਮਾਰਜਨ ਦੇ ਨਾਲ ਉਹ ਕਸ਼ਮੀਰ ਸਿੰਘ ਸੋਹਲ ਤੋਂ ਇਹ ਚੋਣ ਹਾਰ ਗਏ ਸੀ। ਦੋ ਵਾਰ ਦੇ, ਤਿੰਨ ਵਾਰ ਦੇ ਉਹ ਵਿਧਾਇਕ ਨੇ, ਇੱਕ ਵਾਰ ਆਜ਼ਾਦ, ਦੋ ਵਾਰ ਅਕਾਲੀ ਦਲ ਦੀ ਟਿਕਟ ਦੇ ਉੱਤੇ ਉਹ ਵਿਧਾਇਕ ਬਣੇ। ਹਲਕੇ ਦੇ ਵਿੱਚ ਚੰਗਾ ਰਸੂਖ ਹੈ, ਇਹਦੇ ਵਿੱਚ ਕੋਈ ਦੋ ਰਾਏ ਹੈ ਨਹੀਂ। ਉਹਨਾਂ ਤੇ ਇਲਜ਼ਾਮ ਵੀ ਕਈ ਤਰ੍ਹਾਂ ਦੇ ਲੱਗਦੇ ਰਹੇ, ਕਈ ਵੱਡੇ ਇਲਜ਼ਾਮ ਖੁਦ ਆਮ ਆਦਮੀ ਪਾਰਟੀ ਦੇ ਆਗੂ ਅੱਜ ਕੱਲ੍ਹ ਲਾ ਰਹੇ ਸੀ। ਉਹਨਾਂ ਨੂੰ ਸਾਡੀ ਖਬਰ ਤੋਂ ਬਾਅਦ ਇਹ ਪਤਾ ਸੀ ਕਿ ਇਹ ਚੀਜ਼ਾਂ ਚੱਲ ਰਹੀਆਂ ਨੇ, ਤਾਂ ਉਹ ਲਗਾਤਾਰ ਇਲਜ਼ਾਮ ਹਰਮੀਤ ਸਿੰਘ ਸੰਧੂ ਤੇ ਲਾ ਰਹੇ ਸੀ। ਇਸ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਵੀ ਖਿਲਾਰਾ ਪੈਣ ਦੀ ਸੰਭਾਵਨਾ ਹੈ। ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸ਼ਾਇਦ ਜਿਹੜਾ ਬਰਨਾਲੇ ਵਰਗਾ ਵਿਰੋਧ ਹੈ, ਉਹ ਵੀ ਝੱਲਣਾ ਪੈ ਸਕਦਾ ਹੈ, ਕਿਉਂਕਿ ਹਰਮੀਤ ਸਿੰਘ ਸੰਧੂ ਦੀ ਜਿਸ ਪ੍ਰਕਾਰ ਐਂਟਰੀ ਹੋਈ ਹੈ, ਉਸ ਪ੍ਰਕਾਰ ਹਰਮੀਤ ਸਿੰਘ ਸੰਧੂ ਤੇ ਆਮ ਆਦਮੀ ਪਾਰਟੀ ਦੇ ਲੋਕਲ ਜਿਹੜੇ ਆਗੂ ਮੌਜੂਦ ਨੇ, ਉਹਨਾਂ 'ਚ ਟਕਰਾਅ ਹੋ ਸਕਦਾ ਹੈ। ਫਿਲਹਾਲ ਆ Lok Point News ਨੇ ਜਿਹੜੀ ਤੁਹਾਨੂੰ 8 ਦਿਨ ਪਹਿਲਾਂ ਖਬਰ ਦਿੱਤੀ ਸੀ, ਉਹ ਖਬਰ ਅੱਜ ਤੁਹਾਡੇ ਸਾਹਮਣੇ ਸੱਚ ਹੁੰਦੀ ਨਜ਼ਰ ਆਈ ਹੈ। ਖਾਸ ਕਰਕੇ ਉਹਨਾਂ ਦਰਸ਼ਕਾਂ ਨੂੰ ਬੇਨਤੀ ਹੈ ਜਿਹੜੇ ਖਬਰ ਨੂੰ ਸੁਣੇ ਬਿਨਾਂ ਤੇ ਉਹਦੀ ਭਾਵਨਾ ਨੂੰ ਜਾਣੇ ਬਿਨਾਂ ਟਿੱਪਣੀਆਂ ਕਰਦਿਆਂ ਅੱਗਾ ਪਿੱਛਾ ਨਹੀਂ ਦੇਖਦੇ, ਝੂਠੀ ਖਬਰ, ਫਲਾਨਾ ਧਮਕਾਨਾ। ਸਿਆਸੀ ਖਬਰਾਂ ਕਈ ਵਾਰ ਸਮਾਂ ਪੈਣ ਤੇ ਸਿੱਧ ਹੁੰਦੀਆਂ ਨੇ। ਕਈ ਵਾਰ ਸਿਆਸੀ ਖਬਰਾਂ ਦੇ ਵਿੱਚ ਇਹ ਸਿਸਟਮ ਹੁੰਦਾ ਹੈ ਕਿ ਕਈ ਚੀਜ਼ਾਂ ਰੋਕ ਲਈਆਂ ਜਾਂਦੀਆਂ ਨੇ, ਨਹੀਂ ਸਿਰੇ ਚੜ੍ਹਦੀਆਂ। ਸਿਆਸੀ ਡੀਲਾਂ ਦੇ ਬਾਰੇ ਭਵਿੱਖਬਾਣੀ ਕਰਨੀ ਤੇ ਉਹਨਾਂ ਨੂੰ ਮੋਹਰ ਲਾ ਕੇ ਕਹਿਣਾ ਕਿ ਇਹ ਪੱਕੀ ਹੈ, ਇਹ ਬਹੁਤ ਔਖਾ ਹੁੰਦਾ ਹੈ।